ਵਾਲੇ ਦਿਨਾਂ ਦੇ ਵਿੱਚ ਕਿਸਾਨ ਭਰਾ ਪਨੀਰੀ ਤਿਆਰ ਕਰਨਗੇ। ਪਨੀਰੀ ਤਿਆਰ ਕਰਨ ਤੋਂ ਬਾਅਦ ਕਾਫੀ ਪ੍ਰੋਬਲਮਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਨੇ। ਇਹਨਾਂ ਪ੍ਰੋਬਲਮਾਂ ਨੂੰ ਆਪਾਂ ਹੁਣੀ ਤੋਂ ਹੱਲ ਕਰ ਲਈਏ, ਬਾਅਦ ਦੇ ਵਿੱਚ ਆਪਾਂ ਨੂੰ ਜਿਹੜਾ ਖਰਚਾ ਜ਼ਿਆਦਾ ਨਾ ਕਰਨਾ ਪਵੇ, ਕਿਉਂਕਿ ਇੱਕ ਮਰਲੇ ਦੇ ਵਿੱਚ ਆਪਾਂ 2.5 ਤੋਂ 3 ਕਿਲੋ ਜਿਹੜਾ ਸੀਡ ਪਾਉਣੇ ਹੈਗੇ ਆ। ਇੱਕ ਮਰਲਾ ਜੇ ਆਪਾਂ ਲਾ ਲਈਏ 30 ਗਜ ਥਾਂ ਇੱਕ ਮਰਲਾ ਬਣਦਾ ਹੈਗਾ, ਤਿੰਨ ਕਰਮਾਂ ਇੱਕ ਪਾਸੇ, ਤਿੰਨ ਕਰਮਾਂ ਜਿਹੜੀਆਂ ਦੂਸਰੇ ਪਾਸੇ। ਪਨੀਰੀ ਤਿਆਰ ਕਰਨ ਤੋਂ 2-3 ਦਿਨ ਪਹਿਲਾਂ ਦੀ ਤਿਆਰੀ ਬਈ, ਉਹਦੇ ਵਿੱਚ ਖਾਦ ਲਾ ਲਓ, ਜਿਵੇਂ ਇੱਕ ਮਰਲੇ ਦੇ ਵਿੱਚ 150 ਗ੍ਰਾਮ ਤੁਸੀਂ ਯੂਰੀਆ, 33% ਜ਼ਿੰਕ ਪਾਉਣੀ ਹੈ ਜੇ ਤੁਸੀਂ, ਉਹਦੇ ਵਿੱਚ 160 ਗ੍ਰਾਮ, 21% ਜ਼ਿੰਕ ਪਾਉਣੀ ਹੈ ਤਾਂ 200 ਤੋਂ 250 ਗ੍ਰਾਮ। ਜੇ ਆਪਾਂ ਸੁਪਰ ਪਾਉਣੀ ਹੈ ਤਾਂ 3.5 ਕਿਲੋ ਜਾਂ 3.75 ਕਿਲੋ। DAP ਤੁਸੀਂ ਨਾ ਵਰਤੋ ਤਾਂ ਹੀ ਵਧੀਆ, ਉਹਦੇ ਵਿੱਚ ਤੁਸੀਂ ਜੇ ਸੁਪਰ ਵਰਤ ਲਓ, ਕਿਉਂਕਿ ਸਿੰਗਲ ਸੁਪਰ ਫਾਸਫੇਟ ਹੈ ਜਿਹੜੀ, ਉਹਦੇ ਵਿੱਚ ਕੈਲਸ਼ੀਅਮ ਤੇ ਸਲਫਰ ਹੁੰਦਾ ਹੈਗਾ ਤੇ ਪਨੀਰੀ ਪੱਟਣ ਵੇਲੇ ਦਿੱਕਤ ਨਹੀਂ ਆਉਂਦੀ, ਪਨੀਰੀ ਪੋਲੀ ਹੋ ਜਾਂਦੀ ਹੈਗੀ ਆ। ਇੱਕ ਮਰਲੇ ਦੇ ਵਿੱਚ ਵਿੱਚ ਕਿਸਾਨ ਭਰਾ ਸੀਡ ਘੱਟ ਪਾਉਂਦੇ, 2.5 ਤੋਂ 3 ਕਿਲੋ ਬਾਈ ਸੀਡ ਪਾਉਂਗੇ ਤਾਂ ਬੀਜ ਵਧੀਆ ਜਰਮੀਨੇਸ਼ਨ ਲਵੇਗਾ। ਦੂਸਰੀ ਗੱਲ, ਪਨੀਰੀ ਬੀਜਣ ਤੋਂ ਇੱਕ ਦਿਨ ਪਹਿਲਾਂ ਚੰਗੀ ਤਰ੍ਹਾਂ ਭਿਉਂ ਲਓ ਬੀਜ ਨੂੰ। ਉਹਦਾ ਜਿਵੇਂ ਆਪਾਂ 1263 ਜਾਂ ਕਰਮਨੇਜਮ ਜਾਂ ਜਿਹਨੂੰ ਆਪਾਂ ਸਪ੍ਰਿੰਟ ਦਾ ਨਾਮ ਦਿੱਤਾ ਹੋਇਆ ਹੈਗਾ, ਇੰਡੋਫਿਲ ਕੰਪਨੀ ਦਾ ਆਉਂਦਾ ਹੈਗਾ, 1 ਕਿਲੋ ਬੀਜ ਨੂੰ 2.5 ਤੋਂ 3 ਗ੍ਰਾਮ ਦੇ ਨਾਲ ਤੁਸੀਂ ਟਰੀਟਮੈਂਟ ਜਿਹੜਾ ਜ਼ਰੂਰ ਕਰਨਾ, ਕਿਉਂਕਿ ਜਰਮੀਨੇਸ਼ਨ ਬੀਜ ਦਾ ਚੰਗੀ ਤਰ੍ਹਾਂ ਹੋ ਸਕੇ। ਕਿਸੇ ਟੱਬ ਦੇ ਵਿੱਚ ਬੀਜ ਨੂੰ ਭਿਉਂ ਲਿਓ, ਹਲਕਾ ਬੀਜ ਅਲੱਗ ਕੱਢ ਦਿਓ, ਨਿੱਗਰ ਬੀਜ ਨੂੰ ਜਿਹੜਾ ਤੁਸੀਂ ਅਲੱਗ ਕੱਢ ਦਿਓ। ਪਨੀਰੀ ਦਾ ਛਿੱਟਾ ਸਵੇਰੇ ਜਾਂ ਸ਼ਾਮ ਨੂੰ ਦਿਓ, ਦੁਪਹਿਰ ਵੇਲੇ ਕਦੇ ਵਾਸਤੇ ਛਿੱਟਾ ਜਿਹੜਾ ਤੁਸੀਂ ਨਾ ਦਿਓ, ਕਿਉਂਕਿ ਇਹਨਾਂ ਕੁ ਗੱਲਾਂ ਦਾ ਬਾਈ ਆਪਾਂ ਜਿਹੜਾ ਧਿਆਨ ਰੱਖ ਲਈਏ ਤਾਂ ਆਪਾਂ ਨੂੰ ਪਨੀਰੀ ਦੇ ਵਿੱਚ ਪ੍ਰੋਬਲਮਾਂ ਜਿਹੜੀਆਂ ਨਾ।